ਸਾਨੂੰ ਬਹੁਤ ਖੁਸ਼ੀ ਹੈ ਕਿ ਸਰ ਸਾਡੇ ਨਾਲ ਇੱਥੇ ਆਏ ਨੇ ਸਫਾਈ ਅਭਿਆਨ ਦੇ ਵਾਸਤੇ। ਸਰ ਨੇ ਵੀ ਆਪਣਾ ਸਹਿਯੋਗ ਦਿੱਤਾ ਵਾ। ਸਾਨੂੰ ਇਹਦੇ ਕਰਕੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ, ਕਿਉਂਕਿ ਪਹਿਲਾਂ ਅਸੀਂ ਬਹੁਤ ਵੀਕ ਮਹਿਸੂਸ ਕਰ ਰਹੇ ਸੀ, ਲੇਕਿਨ ਅੱਜ ਐਮਐਲਏ ਸਰ ਦੇ ਨਾਲ ਖੜੇ ਹੋ ਕੇ ਆਪਣੇ ਆਪ ਨੂੰ ਬਹੁਤ ਮਜ਼ਬੂਤ ਸਮਝ ਰਹੇ ਹਾਂ ਅਸੀਂ।
ਕੁਰਬਾਨੀ ਦੇ ਦਿਹਾੜੇ ਵਾਲੇ ਦਿਨ ਜਿੱਥੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਸ਼ਰਧਾ ਸੁਮਨ ਭੇਟ ਕਰਦੇ ਆ, ਉੱਥੇ ਅੱਜ ਦੇ ਸਫਾਈ ਅਭਿਆਨ ਦਾ ਜਿਹੜਾ ਖਾਸ ਉਪਰਾਲਾ ਵਾ, ਇਹ ਸੱਚੀ ਸ਼ਰਧਾਂਜਲੀ, ਜਿਨ੍ਹਾਂ ਨੇ ਰੱਸੇ ਚੁੰਮ ਚੁੰਮ ਕੇ ਗਲ 'ਚ ਪਾਏ, ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਆ।
हम मनुष्य आपस में एक साथ अगर कोशिश करेंगे तो ही ये साफ़ हो सकता है। जैसे एक माँ अपने घर के आसपास सफाई करती है, वैसे हम भी माँ के द्वारा प्रेरित होकर अपने आसपास के मोहल्ले को अगर साफ़ रखेंगे तो सफाई हर जगह पर हो सकेगी।
ਇਹੋ ਜਿਹੀਆਂ ਸੰਸਥਾ ਜਦੋਂ ਸ਼ਹਿਰ ਦੀ ਸਫਾਈ ਲਈ ਤੇ ਸ਼ਹਿਰ ਦੇ ਵਿੱਚ ਆਪਣਾ ਸੰਜੋ- ਯੋਗਦਾਨ ਪਾਉਂਦੀਆਂ ਨੇ, ਤਾਂ ਆਪਣੇ ਆਪ ਸ਼ਹਿਰ ਨੂੰ ਇੱਕ ਬਲ ਵੀ ਮਿਲਦਾ ਔਰ ਖੂਬਸੂਰਤ ਵੀ ਹੁੰਦਾ ਸ਼ਹਿਰ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। Ludhiana ਦੇ ਵਿੱਚ Ludhiana ਹਲਕਾ ਸੈਂਟਰ ਦੀ ਗੱਲ ਕਰੀਏ ਤਾਂ Ludhiana ਹਲਕਾ ਸੈਂਟਰਲ ਦੇ ਵਿੱਚ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਵੱਲੋਂ ਤਾਂ ਐਸਐਸ ਵਾਓ ਇਹ ਜਿਹੜੀ ਟੀਮ ਹੈ, ਉਹਨਾਂ ਵੱਲੋਂ ਸਫਾਈ ਅ, ਸਫਾਈ ਅਭਿਆਨ ਜਿਹੜਾ ਚਲਾਇਆ ਜਾ ਰਿਹਾ ਹੈ। ਸੋ ਦੇਖ ਸਕਦੇ ਹੋ ਕਿ ਹਲਕਾ ਸੈਂਟਰਲ ਦੇ ਵਿੱਚ ਅੱਜ ਤੇਈ ਮਾਰਚ ਹੈ, ਸੋ ਅੱਜ ਸ਼ਹਾਦਤ ਦਾ ਵੀ ਜਿਹੜਾ ਵੱਡਾ ਦਿਹਾੜਾ ਹੈ, ਜਿਸ ਦੌਰਾਨ ਦੇਖ ਸਕਦੇ ਹੋ ਕਿ ਹਲਕਾ ਸੈਂਟਰਲ ਦੇ ਵਿਧਾਇਕ ਜਿਹੜੇ ਅਸ਼ੋਕ ਪਰਾਸ਼ਰ ਪੱਪੀ ਜੀ, ਉਹ ਵੀ ਮੌਜੂਦ ਨੇ, ਜਿਨ੍ਹਾਂ ਵੱਲੋਂ ਸਫਾਈ ਅਭਿਆਨ ਜਿਹੜੀ ਹੈ ਚਲਾਈ ਜਾ ਰਹੀ ਹੈ। ਹਾਲਾਂਕਿ ਉਹਨਾਂ ਦੇ ਨਾਲ ਇੱਕ ਟੀਮ ਵੀ ਹੈ ਅ, ਜਿਨ੍ਹਾਂ ਦੇ ਸਹਿਯੋਗ ਵਾਸਤੇ ਵੀ ਪਹੁੰਚੇ ਨੇ। ਸਰ, ਕੀ ਕਹਿਣਾ ਚਾਹੋਗੇ? ਅੱਜ ਸਭ ਤੋਂ ਪਹਿਲਾਂ ਤੇਈ ਮਾਰਚ ਹੈ, ਸ਼ਹਾਦਤ ਦਿਹਾੜਾ।
ਦੇਖੋ, ਕੁਰਬਾਨੀ ਦੇ ਦਿਹਾੜੇ ਵਾਲੇ ਦਿਨ ਜਿੱਥੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਸ਼ਰਧਾ ਸੁਮਨ ਭੇਟ ਕਰਦੇ ਆ, ਉੱਥੇ ਅੱਜ ਦੇ ਸਫਾਈ ਅਭਿਆਨ ਦਾ ਜਿਹੜਾ ਖਾਸ ਉਪਰਾਲਾ ਵਾ, ਇਹ ਸੱਚੀ ਸ਼ਰਧਾਂਜਲੀ, ਜਿਨ੍ਹਾਂ ਨੇ ਰੱਸੇ ਚੁੰਮ ਚੁੰਮ ਕੇ ਗਲ 'ਚ ਪਾਏ, ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਆ ਕਿ ਉਹਨਾਂ ਦੇ ਜਿਹੜੇ ਕੀਤੇ ਦੱਸੇ ਹੋਏ ਕੰਮ ਨੇ, ਉਹਨਾਂ ਦੇ ਦੱਸੇ ਹੋਏ ਰਸਤੇ ਆ, ਉਹਨਾਂ ਤੇ ਚੱਲਾਂਗੇ ਤੇ ਉਹਨੂੰ ਆਪਾਂ ਪੂਰਾ ਸਫਾਈ ਅਭਿਆਨ ਨੂੰ ਚਲਾ ਕੇ ਲੁਧਿਆਣੇ ਨੂੰ ਖੂਬਸੂਰਤ ਬਣਾਵਾਂਗੇ, ਹਲਕਾ ਸੈਂਟਰ ਨੂੰ ਖੂਬਸੂਰਤ ਬਣਾਵਾਂਗੇ। ਔਰ ਇਹ ਸੰਸਥਾ ਦੇ ਖਾਸ ਕਰਕੇ ਮੈਂ ਸਾਰੇ ਸਹਿਯੋਗੀਆਂ ਨੂੰ ਔਰ ਇਹਨਾਂ ਬੱਚੀਆਂ ਨੂੰ ਇਸ ਗੱਲ ਦਾ ਅੱਜ ਦੇ ਦਿਨ ਮੁਬਾਰਕਬਾਦ ਵੀ ਦਿੰਦਾ ਕਿ ਇਹਨਾਂ ਨੇ ਅੱਜ ਦੇ ਸ਼ਹੀਦੀ ਦਿਹਾੜੇ ਤੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਵਾ।
ਬਿਲਕੁਲ ਸਰ, ਇੱਕ ਪਾਸੇ ਦੇਖਿਆ ਜਾਂਦਾ ਹੈ ਕਿ ਅ, ਜਿਹੜੀ ਟੀਮ ਹੈ ਕਾਫੀ ਪਿੱਛੇ ਲੱਗੀ ਹੋਈ ਹੈ, ਐਸਐਸ ਵਾਓ ਇਹਨਾਂ ਦੀ ਟੀਮ ਹੈ, ਜਿਨ੍ਹਾਂ ਵੱਲੋਂ ਜਿਹੜੀ ਹੈ ਸਫਾਈ ਅਭਿਆਨ ਜਿਹੜਾ ਸ਼ੁਰੂ ਕੀਤਾ ਗਿਆ। ਇਹਨਾਂ ਬਾਰੇ ਕੀ ਕਹਿਣਾ?
ਦੇਖੋ, ਇਹ ਇਹੋ ਜਿਹੀਆਂ ਸੰਸਥਾ ਜਦੋਂ ਸ਼ਹਿਰ ਦੀ ਸਫਾਈ ਲਈ ਤੇ ਸ਼ਹਿਰ ਦੇ ਵਿੱਚ ਆਪਣਾ ਸੰਜੋ- ਯੋਗਦਾਨ ਪਾਉਂਦੀਆਂ ਨੇ, ਤਾਂ ਆਪਣੇ ਆਪ ਸ਼ਹਿਰ ਨੂੰ ਇੱਕ ਬਲ ਵੀ ਮਿਲਦਾ ਔਰ ਖੂਬਸੂਰਤ ਵੀ ਹੁੰਦਾ ਸ਼ਹਿਰ।
ਸਰ, ਤੁਹਾਡੇ ਵੱਲੋਂ ਵੀ ਪਹਿਲਾਂ ਕੁਝ ਦਿਨ ਪਹਿਲਾਂ ਜਿਹੜੀ ਸਫਾਈ ਅਭਿਆਨ ਹਲਕਾ ਸੈਂਟਰਲ ਦੇ ਵਿੱਚ ਚਲਾਈ ਗਈ ਸੀਗੀ, ਤੇ ਕੀ ਕਹਿਣਾ ਚਾਹੋਗੇ ਉਹਦੇ ਬਾਰੇ? ਕਿਉਂਕਿ ਲਗਾਤਾਰ ਸਫਾਈ ਅਭਿਆਨ ਜਿਹੜੀ ਹੈ ਚਲਾਈ ਜਾਂਦੀ ਹੈ, ਪਰ ਕਿਤੇ ਨਾ ਕਿਤੇ ਜਿਹੜੇ ਜਿਨ੍ਹਾਂ ਦੇ ਅੰਦਰ ਗੰਦਗੀ ਭਰੀ ਹੋਈ ਹੈ ਉਹਨਾਂ ਨੂੰ ਕੀ ਮੈਸੇਜ?
ਦੇਖੋ, ਗੰਦਿਆਂ ਨੂੰ ਚੰਗਾ ਬਣਾਉਣਾ ਸਾਡਾ ਵੀ ਇਹ ਧਰਮ ਤੇ ਕਰਮ ਬਣਦਾ ਵਾ। ਚੰਗੇ ਵੀ ਇੱਥੇ ਆ ਤੇ ਮੰਦੇ ਵੀ ਇੱਥੇ ਆ। ਇਹ ਬਾਬੇ ਨਾਨਕ ਨੇ ਵੀ ਦੱਸਿਆ ਸਾਨੂੰ, ਚੰਗਾ ਮੰਦਾ ਸਭ ਇੱਥੇ ਹੀ ਆ। ਜਿਹੜਾ ਕੋਈ ਬੰਦਾ ਚੰਗਾ ਕੰਮ ਕਰਦਾ, ਉਹਦਾ ਚੰਗਿਆਂ 'ਚ ਨਾਮ ਲਿਖਿਆ ਜਾਂਦਾ। ਜਿਵੇਂ ਇਹ ਬੱਚੀਆਂ ਐਡਾ ਵਧੀਆ ਕੰਮ ਕਰ ਰਹੀਆਂ, ਇਹਨਾਂ ਦਾ ਜਿਹੜਾ ਯੋਗਦਾਨ ਆ ਉਹ ਸਾਰੇ ਲੋਕ ਯਾਦ ਕਰੂਗੇ ਵੀ ਇਹ ਸੰਸਥਾ ਇੱਕ ਨਵਾਂ ਮੁਹਿੰਮ, ਨਵਾਂ ਕੰਮ ਕਰਕੇ ਅੱਜ ਪੂਰੇ ਸ਼ਹਿਰ ਨੂੰ ਖੂਬਸੂਰਤ ਬਣਾ ਰਹੇ ਆ।
ਬਿਲਕੁਲ, ਜਿੱਦਾਂ ਕਿ ਟੀਮ ਦੇਖ ਸਕਦੇ ਹੋ ਕਿ ਪੂਰੀ ਲੱਗੀ ਹੋਈ ਹੈ, ਪਰ ਉਹਨਾਂ ਦੀ ਉਮਰ ਜਿਹੜੀ ਅਗਰ ਗੱਲ ਕਰੀਏ ਤਾਂ ਉਹ ਬੱਚਿਆਂ ਨੇ ਜਿਹੜੀਆਂ ਸ਼ੁਰੂਆਤ ਜਿਹੜੀਆਂ ਉਹਨਾਂ ਵੱਲੋਂ ਕੀਤੀ ਗਈ, ਤੇ ਕੀ ਮੈਸੇਜ ਕੀ ਹੈ ਤੁਹਾਡੇ ਵੱਲੋਂ? ਕੁਝ ਸਵਾਲ ਸੀਗੇ ਤੁਹਾਡੇ ਸਰ ਨਾਲ, ਪਤਾ ਲੱਗਿਆ ਸੀਗਾ, ਕੀ ਕਹਿਣਾ ਚਾਹੁੰਦੇ ਹੋ?
ਸਰ, ਸਾਨੂੰ ਬਹੁਤ ਖੁਸ਼ੀ ਹੈ ਕਿ ਸਰ ਸਾਡੇ ਨਾਲ ਇੱਥੇ ਆਏ ਨੇ ਸਫਾਈ ਅਭਿਆਨ ਦੇ ਵਾਸਤੇ। ਸਰ ਨੇ ਵੀ ਆਪਣਾ ਸਹਿਯੋਗ ਦਿੱਤਾ ਵਾ। ਸਾਨੂੰ ਇਹਦੇ ਕਰਕੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ, ਕਿਉਂਕਿ ਪਹਿਲਾਂ ਅਸੀਂ ਬਹੁਤ ਵੀਕ ਮਹਿਸੂਸ ਕਰ ਰਹੇ ਸੀ, ਲੇਕਿਨ ਅੱਜ ਐਮਐਲਏ ਸਰ ਦੇ ਨਾਲ ਖੜੇ ਹੋ ਕੇ ਆਪਣੇ ਆਪ ਨੂੰ ਬਹੁਤ ਮਜ਼ਬੂਤ ਸਮਝ ਰਹੇ ਹਾਂ ਅਸੀਂ। ਮਤਲਬ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅਸੀਂ ਅੱਜ ਸਫਾਈ ਅਭਿਆਨ ਕਰਨ ਵਾਸਤੇ ਸੌ ਲਗਭਗ ਸੌ ਜਣੇ ਇੱਥੇ ਆਏ ਨੇ।
ਬਿਲਕੁਲ, ਸਫਾਈ ਅਭਿਆਨ ਅੱਜ ਪਹਿਲੀ ਵਾਰੀ ਕੀਤੀ ਗਈ ਹੈ, ਪਹਿਲਾਂ ਵੀ ਕੀਤੀ ਗਈ?
ਚਲੋ
ਪਹਿਲਾਂ ਵੀ ਬਹੁਤ ਵਾਰ ਕੀਤੀ ਗਈ ਹੈ ਸਰ, ਕਾਫੀ ਵਾਰ ਕੀਤੀ ਗਈ ਹੈ, ਪਹਿਲਾਂ ਵੀ ਕਰਦੇ ਆ।
ਅੱਛਾ, ਅੱਜ ਮਤਲਬ ਕੀ ਸੋਚ ਕੇ ਸ਼ੁਰੂਆਤ ਕੀਤੀ ਹੈ ਇਹਦੀ? ਅੱਜ ਕੀ ਸੋਚਿਆ ਸੀਗਾ ਇਹ ਸ਼ੁਰੂਆਤ ਕਰਨ ਦੀ?
ਅੱਜ ਅੱਜ ਇਹ ਸੋਚਿਆ ਸੀਗਾ ਕਿ ਅੱਜ ਵੀ ਅਸੀਂ ਮਤਲਬ ਪ੍ਰੇਰਿਤ ਹੋ ਗਏ ਸੀਗੇ ਮਾਤਾ ਦੇ ਵਚਨਾਂ ਦੇ ਦੁਆਰਾ, ਤੇ ਅਸੀਂ ਇੱਦਾਂ ਸੋਚਿਆ ਸੀਗਾ ਕਿ ਇਸ ਮਹੀਨੇ ਵੀ ਸਾਨੂੰ ਕੁਛ ਨਾ ਕੁਛ ਗਤੀਵਿਧੀ ਕਰਨੀ ਚਾਹੀਦੀ ਆ ਜੋ ਅਸੀਂ ਨਹੀਂ ਸੀ ਕੀਤੀ। ਇਸ ਲਈ ਅਸੀਂ ਸਰ ਨਾਲ ਰਲ ਕੇ ਅੱਜ ਸਫਾਈ ਅਭਿਆਨ ਕਰ ਰਹੇ ਹਾਂ। ਦੁਨੀਆ ਨੂੰ ਸਾਫ਼ ਕਰਨ ਦਾ ਕੰਮ ਅਸੀਂ ਕਰ ਰਹੇ ਹਾਂ।
ਜਿਹੜੀ ਤੁਹਾਡੀ ਟੀਮ ਦਾ ਨਾਮ ਹੈ ਐਸ ਐਸ ਵਾਓ, ਇਹਦਾ ਫੁੱਲ ਫਾਰਮ ਕੀ ਹੈ ਨਾ, ਇਹਦਾ ਮਤਲਬ ਕੀ ਹੈ?
ਐਸ ਐਸ ਵਾਓ ਦਾ ਮਤਲਬ ਆ save the earth from A to Z, ਤੇ ਵਾਓ ਦਾ ਮਤਲਬ ਆ ਵੀ ਆਰ ਵਨ ਫੈਮਿਲੀ, ਯਾਨੀ ਇੱਕ ਪਰਿਵਾਰ ਦੇ ਰੂਪ ਦੇ ਵਿੱਚ ਅਸੀਂ ਇੱਦਾਂ ਦੀ ਸਵੈ ਸੇਵਾ ਗਤੀਵਿਧੀਆਂ ਕਰਦੇ ਹਾਂ, ਦੂਜਿਆਂ ਨੂੰ ਪ੍ਰੇਮ ਪਹੁੰਚਾਉਣ ਦਾ ਕੰਮ ਕਰਦੇ ਇੱਕ ਪਰਿਵਾਰ ਦੇ ਰੂਪ ਦੇ ਵਿੱਚ।
ਇਹਦੀ ਸ਼ੁਰੂਆਤ ਕਿੱਥੋਂ ਕੀਤੀ ਗਈ ਹੈ ਤੇ ਐਂਡਿੰਗ ਕਿੱਥੇ ਕੀਤੀ ਜਾਊ?
ਇਹ ਬਾਬਾ ਥਾਨ ਸਿੰਘ ਚੌਂਕ ਤੋਂ ਸ਼ੁਰੂ ਹੋਇਆ ਵਾ ਤੇ ਐਂਡਿੰਗ ਇਹਦੀ ਤਿੰਨ ਨੰਬਰ ਡਿਵੀਜ਼ਨ ਤੱਕ ਹੋਏਗੀ।
ਕੀ ਮੈਸੇਜ ਹੈ ਹੋਰ ਲੋਕਾਂ ਨੂੰ ਜਿਹੜੇ ਲੋਕ ਗੰਦ ਪਾਉਂਦੇ ਨੇ, ਕੂੜਾ ਕਬਾੜ ਪਾਉਂਦੇ ਨੇ ਸੜਕਾਂ ਦੇ ਉੱਤੇ, ਹਾਲਾਂਕਿ ਅਵੇਅਰ ਕੀਤਾ ਜਾਂਦਾ ਫਿਰ ਵੀ ਅਵੇਅਰ ਨਹੀਂ ਹੁੰਦੇ?
हम मनुष्य आपस में एक साथ अगर कोशिश करेंगे तो ही ये साफ़ हो सकता है। जैसे एक माँ अपने घर के आसपास सफाई करती है, वैसे हम भी माँ के द्वारा प्रेरित होकर अपने आसपास के मोहल्ले को अगर साफ़ रखेंगे तो सफाई हर जगह पर हो सकेगी।
ਬਿਲਕੁਲ, ਸੋ ਤਸਵੀਰਾਂ ਜਿਹੜੀਆਂ ਇਸ ਟਾਈਮ ਦੀਆਂ ਸਾਂਝਾ ਕਰਾਈਆਂ, ਹੱਥ ਦੇ ਵਿੱਚ ਝਾੜੂ ਜਿਹੜੇ ਫੜੇ ਹੋਏ ਨੇ, ਹਾਲਾਂਕਿ ਉਹਨਾਂ ਵੱਲੋਂ ਜਿਹੜੀ ਹੈ ਸਫਾਈ ਉਹ ਕੀਤੀ ਜਾ ਰਹੀ ਹੈ। ਹਲਕਾ ਸੈਂਟਰਲ ਦੀ ਗੱਲ ਕਰੀਏ ਤਾਂ ਹਲਕਾ ਸੈਂਟਰਲ ਦੇ ਵਿੱਚ ਬਾਬਾ ਥਾਨ ਸਿੰਘ ਚੌਕ ਤੋਂ ਉਹਨਾਂ ਵੱਲੋਂ ਸੀਐਮਸੀ ਰੋਡ ਦੇ ਵਿੱਚ ਜਿਹੜੀ ਹੈ ਕਲੀਨ ਅਪ ਕੀਤਾ ਜਾਊਗਾ, ਕਿਉਂਕਿ ਪੂਰੀ ਸੜਕਾਂ ਜਿਹੜੀਆਂ ਨੇ ਉਹ ਸਾਫ਼ ਕੀਤੀਆਂ ਜਾਣਗੀਆਂ। ਸੋ ਅੱਗੇ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਬੋਰਡ ਉਹਨਾਂ ਵੱਲੋਂ ਉਹ ਹੱਥਾਂ ਦੇ ਵਿੱਚ ਫੜਿਆ ਹੋਇਆ, ਜਿਹਦੇ ਵਿੱਚ ਉਹਨਾਂ ਵੱਲੋਂ ਸਪੈਸ਼ਲ ਲਿਖਿਆ ਹੋਇਆ ਕਿ ਸੀਐਮਸੀ ਰੋਡ ਦਾ ਜਿਹੜਾ ਉਹ ਕਲੀਨ ਕਰਨਗੇ, ਕਿਉਂਕਿ ਬਾਬਾ ਥਾਨ ਸਿੰਘ ਚੌਕ ਤੋਂ ਉਹਨਾਂ ਵੱਲੋਂ ਜਿਹੜੀ ਹੈ ਸ਼ੁਰੂਆਤ ਕੀਤੀ ਜਾਂਦੀ ਹੈ। ਤਾਂ ਛੋਟੀ ਛੋਟੀ ਉਮਰ ਹੈ ਬੱਚਿਆਂ ਦੀ, ਜਿਨ੍ਹਾਂ ਵੱਲੋਂ ਦੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਲਿਫਾਫਾ ਚੱਕਿਆ ਹੋਇਆ, ਹੱਥਾਂ ਦੇ ਵਿੱਚ ਝਾੜੂ ਫੜੇ ਹੋਏ ਨੇ ਨੌਜਵਾਨ ਜਿਹੜੇ ਵੀਰ ਨੇ। ਸੋ ਉਹਨਾਂ ਦੀ ਟੀਮ ਦੇ ਵਿੱਚ ਤਕਰੀਬਨ ਛੋਟੇ ਤੋਂ ਲੈ ਕੇ ਵੱਡੇ ਉਮਰ ਤੱਕ ਦੇ ਵੀ ਜਿਹੜੇ ਪੂਰੀ ਟੀਮ ਜਿਹੜੀ ਆ ਉਹਨਾਂ ਦੇ, ਜਿਹਦੇ ਵਿੱਚ ਕੁੜੀਆਂ ਮੁੰਡੇ ਤੇ ਨਾਲ ਉਹਨਾਂ ਦੇ ਨਾਲ ਜਿਹੜੀ ਉਹਨਾਂ ਦੀ ਮਾਤਾਵਾਂ ਉਹ ਵੀ ਨਾਲ ਲੱਗੀਆਂ ਹੋਈਆਂ ਨੇ। ਸੋ ਬਹੁਤ ਹੀ ਵਧੀਆ ਜਿਹੜਾ ਅਭਿਆਨ ਹੈ ਉਹਨਾਂ ਵੱਲੋਂ ਚਲਾਇਆ ਜਾ ਰਿਹਾ। ਹਾਲਾਂਕਿ ਇਸ ਮਾਮਲੇ ਦੌਰਾਨ ਅਸ਼ੋਕ ਪ੍ਰੈਸ਼ਰ ਪੱਪੀ ਐਮਐਲਏ ਜਿਹੜੇ ਉਹ ਵੀ ਇੱਥੇ ਪਹੁੰਚੇ, ਤਾਂ ਉਹਨਾਂ ਨਾਲ ਜਦੋਂ ਗੱਲ ਕੀਤੀ ਤਾਂ ਉਹਨਾਂ ਵੱਲੋਂ ਵੀ ਇਹ ਗੱਲ ਜਿਹੜੀ ਆਖੀ ਗਈ ਕਿ ਸਫਾਈ ਜਿਹੜੀ ਹੈ ਬਹੁਤ ਜ਼ਰੂਰੀ ਹੈ। ਸੋ ਅੱਜ ਤੇਈ ਮਾਰਚ ਵਾਲਾ ਦਿਨ ਹੈ, ਸੋ ਸ਼ਹੀਦੀ ਦਿਹਾੜਾ, ਸ਼ਹੀਦੀ ਦਿਹਾੜੇ ਦੇ ਮੌਕੇ ਤੇ ਸਫਾਈ ਅਭਿਆਨ ਹਲਕਾ ਸੈਂਟਰ ਦੇ ਵਿੱਚ ਲਗਾਤਾਰ ਜਿਹੜੀ ਹੈ ਕੀਤੀ ਜਾ ਰਹੀ, ਪਹਿਲਾਂ ਵੀ ਕੀਤੀਆਂ ਗਈਆਂ, ਅੱਜ ਫਿਰ ਇੱਕ ਵਾਰੀ ਕੀਤੀ ਗਈ। ਨਿਊ ਅਪਡੇਟ ਲੈ ਕੇ ਦੁਬਾਰਾ ਜੁੜਾਂਗੇ ਤੁਹਾਡੇ ਨਾਲ, ਦੇਖ ਰਹੋ Ludhiana Live. ਮੈਂ ਨਿਤਿਨ, ਕੈਮਰਾਮੈਨ ਹਨੀ ਦੇ ਨਾਲ। ਧੰਨਵਾਦ।